ਯੂ ਐਸ ਏ ਤੋਂ ਦਸ ਸਾਲ ਦਾ ਵੀਜ਼ਾ ਤੇ ਵਰਲਡ ਚੈਂਪੀਅਨ ਬਣ ਕੇ ਆਇਆ ਏ। ਆਓ ਤੁਹਾਨੂੰ ਗੱਲਬਾਤ ਕਰਾਉਂਦੇ ਆ ਬੱਚੇ ਦੇ ਨਾਲ, ਬੱਚੇ ਦੇ ਮਾਪੇ ਨਾਲ ਔਰ ਸੰਸਥਾ ਦੇ ਮੁਖੀ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ ਨਾਲ। ਮੈਂ ਕੁਲਦੀਪ ਦਿਲੇਰ, ਚੜ੍ਹਦਾ ਪੰਜਾਬ, ਧੰਨਵਾਦ।
ਸਰ, ਆਪਣਾ ਨਾਮ ਕੀ ਹੈ ਤੇ ਅੱਜ ਪ੍ਰਭ ਆਸਰੇ ਦੇ ਫੇਰੇ ਕਾਫੀ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਉਪਰਾਲੇ ਨੂੰ ਲੈ ਕੇ, ਤੁਹਾਡੇ ਬੱਚੇ ਨੇ ਮੈਡਲ ਜਿੱਤਿਆ?
ਮੈਨੂੰ ਬਹੁਤ ਖੁਸ਼ੀ ਹੋਈ ਹੈ ਜੀ। ਇਸ ਬੱਚੇ ਨੇ ਜੀ ਪੂਰੇ ਪਿੰਡ ਦਾ ਨਾਂ ਰੋਸ਼ਨ ਕਰ ਦਿੱਤਾ ਬੰਨ ਮਾਜਰੇ ਦਾ, ਵਰਲਡ ਕੱਪ ਇਹਨਾਂ ਨੇ ਖੇਲ ਕੇ ਜੀ। ਅਤੇ ਬਾਕੀ ਪੂਰੇ ਆਲ ਵਰਲਡ ਵਿੱਚ ਤਾਂ ਇਹਨਾਂ ਦੀ ਹੈ ਹੀ ਹੈ ਜੀ। ਅਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ।
ਅ, ਸਰ, ਇਹ ਵਰਲਡ ਕੱਪ ਕਿੱਥੇ ਹੋਇਆ ਸੀਗਾ ਤੇ
ਅਮਰੀਕਾ 'ਚ ਹੋਇਆ ਜੀ।
ਕਦੋਂ ਗਿਆ ਸੀਗਾ ਬੱਚਾ?
ਬੱਚਾ ਗਿਆ ਜੀ ਸੱਤ ਤਰੀਕ ਨੂੰ ਇੱਥੋਂ ਦਿੱਲੀ ਤੋਂ ਚੜ੍ਹਿਆ ਜੀ। ਨਾ, ਸੱਤ ਨੂੰ ਨਹੀਂ ਸਰ, ਇਹ ਇੱਕ ਤਰੀਕ ਨੂੰ ਜੀ।
ਤੇ ਬੱਚੇ
ਹਾਂ ਜੀ, ਇੱਕ ਤੇ ਦੋ ਨੂੰ ਅਮਰੀਕਾ ਪਹੁੰਚ ਗਿਆ ਤਾ ਜੀ।
ਇਹ ਬੱਚੇ ਦਾ ਰਹਿਣ ਸਹਿਣ ਕਿਸ ਤਰ੍ਹਾਂ ਦਾ ਸੀਗਾ ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਸੀਗਾ ਵੀ ਜਦੋਂ ਟੂਰਨਾਮੈਂਟ 'ਚ ਖੇਡੇਗਾ ਤੇ ਤੁਹਾਨੂੰ ਕੀ ਮਹਿਸੂਸ ਹੁੰਦਾ ਸੀਗਾ?
ਨਹੀਂ ਜੀ, ਮੈਨੂੰ ਇਹਦੇ ਪਰ ਪੂਰਾ ਕੰਫੀਡੈਂਸ ਹੈ ਜੀ। ਬੱਚਾ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਨਾ, ਮਤਲਬ ਬਹੁਤ ਫੁਰਤੀਲਾ ਤਾ ਇਹ। ਬਸ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਬੁੱਧੀ 'ਤੇ ਥੋੜ੍ਹਾ ਹੋ ਸਕਦਾ ਜੀ, ਬਾਕੀ ਇਹਨਾਂ ਵਿੱਚ ਕੋਈ ਕਮੀ ਨਹੀਂ ਹੈਗੀ, ਆਮ ਇਨਸਾਨਾਂ ਦੀ ਤਰ੍ਹਾਂ ਇਹ। ਅਤੇ ਬੱਚਾ ਥੋੜ੍ਹਾ ਤੋਤਲਾ ਬੋ- ਬੋਲਦਾ ਹੈ, ਮੂੰਹ ਸਾਫ਼ ਨਹੀਂ ਹੈਗਾ ਅਤੇ ਬਾਕੀ ਹੋਰ ਬੱਚੇ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਸਾਰੀ ਬਦੌਲਤ ਇਹਨਾਂ ਦੀ ਕੋਚ ਦੀ, ਇਹਨਾਂ ਦੀ ਮਿਹਨਤ ਹੈ ਜੀ। ਇਹਨਾਂ ਨੇ ਤਿਆਰ ਕੀਤਾ ਇਹ ਬੱਚਾ ਵਰਲਡ ਕੱਪ ਵਾਸਤੇ।
ਕੀ ਕਹਿਣਾ ਚਾਹੁੰਦੇ ਹੋ ਪ੍ਰਭ ਆਸਰੇ ਨੂੰ?
ਪ੍ਰਭ ਆਸ਼ਰਮ ਬਹੁਤ ਵਧੀਆ ਜੀ। ਪ੍ਰਭ ਆਸ਼ਰਮ ਬੱਚਿਆਂ ਦਾ ਸਹਾਰਾ ਜੀ। ਇਹ ਜੋ ਬੱਚੇ ਹੈ ਜੀ, ਜੋ ਬੁੱਧੀਹੀਣ ਆਪਣੇ ਬੱਚੇ ਹੈ, ਇਹਨਾਂ ਨੂੰ ਬੱਚੇ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਸਮਝਦੇ ਜੀ ਪ੍ਰਭ ਆਸ਼ਰਾ ਜੀ।
ਅ, ਬੱਚਾ ਗੁਰੂ ਘਰ ਨਾਲ ਵੀ ਜੁੜਿਆ ਹੋਇਆ?
ਗੁਰੂ ਘਰ ਨਾਲ ਬੱਚੇ ਦਾ ਬਹੁਤ ਪਿਆਰ ਹੈ ਜੀ। ਅੱਜ ਦੇ ਟਾਈਮ ਦੇ ਵਿੱਚ ਬੱਚਾ ਢਾਈ ਵਜੇ ਉੱਠ ਕੇ ਕਿਹੜਾ ਜਾਂਦਾ ਜੀ? ਇਹ ਬੱਚਾ ਹੈ ਜੀ ਜਿਹਨੇ ਕਿ ਮਤਲਬ ਕਿ ਢਾਈ ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਗੁਰਦੁਆਰੇ ਪਹੁੰਚਦਾ ਜੀ ਇਹ, ਅਤੇ ਉੱਥੇ ਇਹਨਾਂ ਸੇਵਾ ਕਰਨੀ ਜੀ। ਅਤੇ ਮਤਲਬ ਤੜਕੇ ਨੂੰ ਫਿਰ ਵਾਪਸ ਪੰਜ ਵਜੇ ਵਾਪਸੀ ਘਰੇ ਆਉਂਦਾ ਤਾ, ਫਿਰ ਇਹਨਾਂ ਪ੍ਰਭ ਆਸਰਾ ਆ ਜਾਣਾ ਪੰਜ ਵਜੇ। ਫਿਰ ਇਹਨਾਂ ਦੇ ਮੈਡਮ ਇਹਨਾਂ ਨੂੰ ਉਹ ਤੋਂ ਬਾਅਦ ਇਹਨਾਂ ਨੂੰ ਘਲਾਉਂਦੇ ਹੁੰਦੇ ਤੇ ਇਹਦੀ ਤਿਆਰੀ ਕਰਦੇ ਜੀ।
ਕਿੰਨੀ ਕੁ ਦੇਰ ਤਿਆਰੀ ਕਰਦਾ ਸੀਗਾ, ਕਿੰਨੇ ਘੰਟੇ?
ਇਹਨੂੰ ਮਤਲਬ ਨੌ ਮਹੀਨੇ ਸਾਲ ਹੀ ਹੋ ਚੱਲਿਆ ਜੀ ਇੱਥੇ ਤਿਆਰੀ ਕਰਦੇ ਨੂੰ। ਇਹ ਸਾਰਾ ਇਹ ਮੈਡਮ ਜੀ ਕਰਾ ਰਹੇ ਆ ਜੀ।
ਕਿੰਨੀ ਕੁ ਖੁਸ਼ੀ ਹੈ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਤਾਂ ਹੁਣ ਤੁਸੀਂ ਦੇਖੋ ਜਾ ਕੇ ਜੀ, ਖੁਦ ਉੱਥੇ ਪਿੰਡ ਵਾਲੇ ਇਹਦਾ ਸਨਮਾਨਿਤ ਕਰ ਰਹੇ ਆ ਜੀ। ਇਹ ਪਹੁੰਚ ਰਹੇ, ਬੈਂਡ ਬਾਜੇ ਨਾਲ ਅੱਗੇ ਤਿਆਰੀ ਹੋ ਰਹੀ ਹੈ ਇਹਦੀ। ਪਿੰਡਾਂ ਨੇ ਪੂਰੀ ਤਿਆਰੀ ਕਰੀ ਪਈ ਹੈ ਜੀ।
ਪਿੱਛੇ ਜੇ ਦੇਖਿਆ ਗਿਆ ਸਰਕਾਰਾਂ ਵੱਲੋਂ ਜਿਹੜੇ ਬਾਹਰੋਂ ਜਿੱਤ ਕੇ ਆਉਂਦੇ ਆ ਖਿਡਾਰੀ, ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਦਿੱਤੀਆਂ ਜਾਂਦੀਆਂ। ਕਿ ਤੁਸੀਂ ਅਪੀਲ ਕਰ ਰਹੇ ਹੋ ਕੁਝ ਸਰਕਾਰ ਨੂੰ ਆਪਣੇ ਵੱਲੋਂ?
ਹਾਂ ਹਾਂਜੀ ਹਾਂ, ਮੈਂ ਗੌਰਮੈਂਟ ਨੂੰ ਅਪੀਲ ਕਰ ਰਿਹਾ ਆਪਣਾ, ਬਹੁਤ ਵਰਲਡ ਕੱਪ ਖੇਲਣਾ ਕੋਈ ਥੋੜ੍ਹੀ ਬਹੁਤੀ ਤਾਂ ਗੱਲ ਹੈ ਨਹੀਂ ਜੀ। ਗੌਰਮੈਂਟ ਨੂੰ ਅਪੀਲ ਕਰਦੇ ਕਿ ਇਸ ਬੱਚੇ ਨੂੰ ਨੌਕਰੀ ਦਿੱਤੀ ਜਾਵੇ।
ਪਰਮਾਤਮਾ ਦਾ ਸ਼ੁਕਰਾਨਾ ਜਿਨ੍ਹਾਂ ਨੇ ਬਲ ਬਖਸ਼ਿਆ ਬੱਚੇ ਨੂੰ ਇੰਨਾ ਤੇ ਬੱਚੇ ਨੇ ਮਿਹਨਤ ਕੀਤੀ ਹੈ ਤੇ ਇਹਨਾਂ ਨੂੰ ਮਿਹਨਤ ਕਰਾਉਣ ਵਾਲੇ ਰਜਿੰਦਰ ਕੌਰ, ਜਿਹੜੇ ਕਿ ਪੰਜ ਵਜੇ, ਕਈ ਵਾਰ ਸਿਹਤ ਵੀ ਨਹੀਂ ਅਲਾਉ ਕਰਦੀ, ਮੈਂ ਹੈਰਾਨ ਹੁੰਦਾ ਵੀ ਪੰਜ ਵਜੇ ਗਰਾਊਂਡ ਦੇ ਲੈ ਕੇ ਪਹੁੰਚਣਾ, ਫਿਰ ਇਹਨਾਂ ਦੀ ਡਾਈਟ ਜਿਹੜੀ ਹੈ ਜਿਵੇਂ ਵੀ ਗਾਈਡ ਕੀਤੀ ਹੋਈ ਹੈ ਡਾਈਟੀਸ਼ੀਅਨ ਨੇ, ਐਕਸਪਰਟ ਨੇ, ਉੱਦਾਂ ਦੀ ਡਾਈਟ ਜਿਹੜੀ ਹੈ। ਕੱਲ੍ਹ ਵੀ ਮਤਲਬ ਜਿਹੜਾ ਮੈਂ ਸੁਣ ਰਿਹਾ ਸੀ ਇਹਨਾਂ ਵੱਲੋਂ ਵੀ ਬੱਚਿਆਂ ਦੀ ਡਾਈਟ ਜਿਹੜੀ ਹੈ ਉਹ 'ਚ ਕੋਈ ਕਮੀ ਨਾ ਰਵੇ, ਜਿਵੇਂ ਕਹਿੰਦੇ ਸਾਹ ਚੜ੍ਹ ਜਾਂਦਾ ਮਾੜੀ ਜਿਹੀ ਗੱਲ ਤੇ ਸਾਨੂੰ। ਇਹ ਅਮਰੀਕਾ ਹੁਣ ਖੇਡਣ ਗਿਆ ਵਰਲਡ ਕੱਪ ਬਾਸਕਟਬਾਲ ਦੇ ਵਿੱਚ, ਤੇ ਖੇਡਦੇ ਨੂੰ ਮੈਂ ਦੇਖ ਕੇ, ਚਲੋ ਖੇਡਦੇ ਨੂੰ ਦੇਖ, ਖੇਡਾਂ ਕਈ ਵਾਰ ਦੇਖ ਲੈਂਦੇ ਸੀ ਅਸੀਂ, ਕਿਉਂਕਿ ਜਾਣ ਦਾ ਸਾਨੂੰ ਵੀ ਮੌਕਾ ਮਿਲਦਾ ਕਈ ਵਾਰ ਬਾਹਰ, ਤੇ ਅਸੀਂ ਦੇਖਦੇ ਸੀ ਵੀ ਕਿੱਦਾਂ ਖੇਡ ਰਹੇ ਆ ਬੱਚੇ। ਪਰ ਜਦੋਂ ਮੈਂ ਇਸ ਬੱਚੇ ਨੂੰ ਦੇਖ ਰਿਹਾ ਸੀ ਵੀ ਇੰਡੀਆ ਵੱਲੋਂ ਅਮਰਜੀਤ ਸਿੰਘ ਖੇਡ ਰਿਹਾ, ਪੰਜਾਬ ਦਾ ਬੱਚਾ, ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦਾ ਬੱਚਾ ਵੀ ਇੰਡੀਆ ਵੱਲੋਂ ਖੇਡ ਰਿਹਾ, ਤੇ ਬਿਲਕੁਲ ਕਿੰਨਾ ਇਹਨਾਂ ਦੇ ਅੰਦਰ ਕੌਨਫੀਡੈਂਸ ਸੀ, ਕਿੰਨੀ ਆਪਸ ਵਿੱਚ ਟੀਮ ਦੇ ਨਾਲ ਕੋਆਰਡੀਨੇਸ਼ਨ ਸੀ, ਤੇ ਕਿੰਨਾ ਫੁਰਤੀਲਾ ਤੇ ਗੱਲ ਮਤਲਬ ਸਾਹ ਵਾਲੀ ਜਿਹੜੀ ਕਹਿੰਦੇ ਆ ਨਾ ਵੀ ਉੱਥੇ ਤਾਂ ਕੋਈ ਮੈਨੂੰ ਨਾਮੋ ਨਿਸ਼ਾਨ ਵੀ ਨਹੀਂ ਦਿਖਿਆ। ਮੈਂ ਬੜਾ ਹੈਰਾਨ ਸੀ। ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਨੇ ਮਤਲਬ ਇਹਨੂੰ ਇੰਨਾ ਮੌਕਾ ਬਖਸ਼ਿਆ। ਤੇ ਇੱਕ ਬਹੁਤ ਵੱਡਾ ਮੈਸੇਜ ਹੈ ਇਹ ਕਿ ਤੁਸੀਂ ਕਿਹੜੇ ਜਿਹੜੇ ਬੱਚੇ ਯੂਨੀਫਾਈਡ ਜਿਹੜੀਆਂ ਗੇਮਸ ਹੈਗੀਆਂ ਇਹ ਜਿਹਦੇ ਵਿੱਚ ਗਿਆ ਸੀ ਵਰਲਡ, ਇਹ ਮਤਲਬ ਓਲੰਪਿਕਸ ਜਿਹੜੀਆਂ ਹੈਗੀਆਂ ਇਹ ਇਹ ਯੂਨੀਫਾਈਡ ਗੇਮਸ ਵਰਲਡ ਕੱਪ ਦੇ ਵਿੱਚ ਜਿਸ ਵੇਲੇ ਇਹ ਜਾ ਕੇ, ਮੈਨੂੰ ਲੱਗਦਾ ਇਹ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦਾ ਵੀ ਤੁਸੀਂ ਆਪਣੇ ਵਿਸ਼ਵਾਸਾਂ ਨੂੰ ਤੁਸੀਂ ਪ੍ਰੈਕਟੀਕਲੀ ਇਨਸਾਨੀਅਤ ਦੀ ਕਸਵੱਟੀ ਲਾ ਕੇ ਪਰਖਣ ਦੀ ਕੋਸ਼ਿਸ਼ ਕਰੋ ਵੀ ਇਹਨਾਂ ਬੱਚਿਆਂ ਨੂੰ ਪਰਮਾਤਮਾ ਨੇ ਬਹੁਤ ਸਮਰੱਥਾ ਬਖਸ਼ੀ ਹੋਈ ਹੈ, ਵੀ ਇਹਨਾਂ ਨੂੰ ਮੌਕਾ ਪ੍ਰੋਵਾਈਡ ਜ਼ਰੂਰ ਹੋਣਾ ਚਾਹੀਦਾ ਹੈ। ਤੇ ਇਹਨਾਂ ਦੇ ਲਈ ਮੈਨੂੰ ਮੈਂ ਇਹ ਵੀ ਬੇਨਤੀ ਕਰਦਾ ਕਿ ਵੱਡੇ ਪੱਧਰ ਤੇ ਇਹੋ ਜਿਹੇ ਸੈਂਟਰ ਵੀ ਖੁੱਲ੍ਹਣੇ ਚਾਹੀਦੇ ਜਿੱਥੇ ਇਹਨਾਂ ਬੱਚਿਆਂ ਨੂੰ ਮੌਕਾ ਮਿਲ ਸਕੇ। ਤੇ ਬੱਚੇ ਮੈਂ ਮਹਿਸੂਸ ਕੀਤਾ ਕਿ ਜਿਸ ਹਿਸਾਬ ਨਾਲ ਖੇਡ ਰਿਹਾ ਸੀ, ਜਿੰਨਾ ਕੌਨਫੀਡੈਂਸ ਸੀ, ਇਹ ਜਿਹੜੀਆਂ ਖੇਡਾਂ ਹੈਗੀਆਂ ਨੇ ਇਹਦੇ ਨਾਲ ਕਿੱਦਾਂ ਕੌਨਫੀਡੈਂਸ ਰਿਫਲੈਕਟ ਹੋ ਰਿਹਾ ਸੀ ਇਹਦੇ ਖੇਡਣ ਦੇ ਵਿੱਚੋਂ, ਫਿਜ਼ੀਕਲ ਹੈਲਥ, ਮੈਂਟਲ ਹੈਲਥ, ਆਪਸ ਵਿੱਚ ਤਾਲਮੇਲ, ਮਤਲਬ ਇੰਨੇ ਮਲਟੀ ਡਾਇਮੈਂਸ਼ਨਲ ਗਰੋਥ, ਬਹੁਪੱਖੀ ਵਿਕਾਸ ਜਿਹੜਾ ਹੈਗਾ ਇਹਦੇ ਵਿੱਚ ਮੈਨੂੰ ਉੱਥੇ ਖੇ ਜਦ ਖੇਡ ਰਿਹਾ ਸੀ ਉਹ ਦੇਖਣ ਨੂੰ ਮਿਲਿਆ ਹੈਗਾ। ਦੇ ਲਈ ਸਿਲੈਕਟ ਕੀਤੀ ਕਿ ਬੱਚਾ ਇਸ ਗੇਮ ਦੇ ਲਈ ਜਾ ਸਕਦਾ। ਰਜਿੰਦਰ ਕੌਰ ਜਿਹੜੀ ਹੈ ਉਹ ਹੋਰ ਵੀ ਦੱਸ ਸਕਦੇ ਆ, ਮੈਂ ਤਾਂ ਇੱਕ ਦਿਨ ਵੀ ਨਹੀਂ ਤੁਹਾਡੇ ਕੋਲ, ਮੈਨੂੰ ਆਉਂਦੀ ਨਹੀਂ ਅਸਲ 'ਚ ਨਾ, ਮੇਰੇ ਵਾਸਤੇ ਗੱਲ ਨਹੀਂ ਹੈਗੀ।
ਭਾਜੀ, ਆਪਣੇ ਪੰਜਾਬ ਦੇ ਖਿਡਾਰੀ ਕਿੰਨੇ ਸੀ ਆਪਣੇ ਟੋਟਲ?
ਪੰਜਾਬ ਦੇ ਵਿੱਚੋਂ ਜਿਹੜੇ ਸੀ ਗਏ ਇੱਥੋਂ ਤੇ ਹਾਂ ਇੱਥੋਂ ਸਿਲੈਕਟ ਜਿਹੜੇ ਹੋਏ ਸੀ ਉਸ ਸਮੁੱਚੀ ਟੀਮ ਦੇ ਵਿੱਚ ਦੂਜੇ ਦੇ ਪਾਰਟਨਰ ਵੀ, ਜਿਵੇਂ ਪੋਲੈਂਡ ਵੀ ਜਦੋਂ ਗਏ ਸੀ ਨਾ, ਇਹ ਉਹ ਬੱਚੀ ਪੋਲੈਂਡ ਗਈ ਹੋਈ ਸੀ, ਪੋਲੈਂਡ ਇਹਦੀ ਇਹ ਮਤਲਬ ਗੋਲਡ ਮੈਡਲਿਸਟ ਇੰਡੀਆ ਦੇ ਵੀ ਹੈਗੇ ਸਾਈਕਲਿੰਗ 'ਚ।
ਸਰ, ਟੋਟਲ ਕਿੰਨੇ ਖਿਡਾਰੀ ਸੀ ਮੈਡਮ? ਟੋਟਲ ਕਿੰਨੇ ਖਿਡਾਰੀ ਸੀ, ਕਿੰਨੇ ਆਪਣੇ ਪੰਜਾਬ ਦੇ ਕਿੰਨੇ ਸੀ?
ਤੇ।
ਪੰਜਾਬ ਦੇ ਸਾਡੇ ਦੋ ਖਿਡਾਰੀ ਸਿਲੈਕਟ ਹੋਏ ਸੀਗੇ, ਜਿਨ੍ਹਾਂ ਵਿੱਚੋਂ ਇਹਨੂੰ ਮੇਨ ਵਿੱਚ ਰੱਖਿਆ ਗਿਆ ਸੀਗਾ ਅਤੇ ਦੂਸਰੀ ਗਰਲਸ ਦੇ ਵਿੱਚ ਰਾਖੀ, ਉਹਨੂੰ ਆਲਟਰਨੇਟ ਵਿੱਚ ਗਰਲਸ ਟੀਮ 'ਚ ਰੱਖਿਆ ਗਿਆ ਸੀਗਾ। ਬਟ ਕਿਉਂਕਿ ਇਹਦਾ ਹਾਈਟ ਛੋਟੀ ਹੈਗੀ ਹੈ ਅਤੇ ਉਹ ਆਲਟਰਨੇਟ 'ਚ ਇਸ ਕਰਕੇ ਰੱਖਿਆ ਗਿਆ ਅਤੇ ਹੋਰ ਬੱਚੇ ਸਿਲੈਕਟ ਹੋਏ ਆ। ਬਟ ਬਹੁਤ ਮਿਹਨਤ ਕੀਤੀ ਅਮਰਜੀਤ ਸਿੰਘ ਨੇ।
ਇਹ ਕੋਈ ਉਮਰ ਦਾ ਕੋਈ ਤਕਾਜ਼ਾ ਹੁੰਦਾ ਵੀ ਉਮਰ ਦੇ ਲਿਹਾਜ਼ ਨਾਲ ਖੇਡਿਆ ਜਾਂਦਾ?
ਹਾਂਜੀ, ਬਿਲਕੁਲ ਜੀ, ਸੈਵਨਟੀਨ ਪਲੱਸ ਦੀ ਉਮਰ ਵਾਲਿਆਂ ਨੂੰ ਉਹਨਾਂ ਨੇ ਸਿਲੈਕਟ ਕਰਨਾ ਸੀਗਾ। ਇਹ ਯੂਨੀਫਾਈਡ ਗੇਮ ਸੀਗੀਆਂ ਜਿਹਦੇ ਵਿੱਚ ਸਪੈਸ਼ਲ ਬੱਚਿਆਂ ਦੇ ਨਾਲ ਇੱਕ ਖਿਡਾਰੀ ਨੋਰਮਲ ਹੁੰਦਾ, ਤਾਂ ਕਿ ਇਹਨਾਂ ਦੀ ਕੋਆਰਡੀਨੇਸ਼ਨ ਉਹ ਆਪਸ 'ਚ ਬਣਾ ਸਕੇ। ਅਤੇ ਉਹਨਾਂ ਵਿੱਚੋਂ ਇਹ ਜਿਹੜੀ ਗੇਮ ਸੀ, ਇਹਦੇ ਵਿੱਚ ਸਿਰਫ ਇੱਕ ਵਾਰ 'ਚ ਟੀਮ 'ਚ ਤਿੰਨ ਖਿਡਾਰੀ ਹੀ ਖੇਡ ਸਕਦੇ ਸੀਗੇ। ਇਹ ਫੁੱਲ ਕੋਰਟ ਨਹੀਂ ਖੇਡੀ ਜਾਂਦੀ, ਇਹ ਹਾਫ ਕੋਰਟ ਖੇਡੀ ਜਾਂਦੀ ਹੈ। ਅਤੇ ਹਾਫ ਕੋਰਟ ਦੇ ਵਿੱਚ ਤੁਸੀਂ ਜਾਣ ਸਕਦੇ ਛੋਟੀ ਜਿਹੀ ਜਗ੍ਹਾ ਦੇ ਵਿੱਚ ਉੱਥੇ ਬਹੁਤ ਸਪੀਡ ਦੇ ਨਾਲ ਖੇਡਣਾ ਪੈਂਦਾ, ਕੋਆਰਡੀਨੇਸ਼ਨ ਬਹੁਤ ਜ਼ਿਆਦਾ ਚਾਹੀਦੀ ਹੈ। ਅਤੇ ਪਹਿਲਾਂ ਪਹਿਲਾਂ ਜਦੋਂ ਮੈਂ ਇੱਥੇ ਪ੍ਰੈਕਟਿਸ ਕਰਾਉਂਦੀ ਸੀਗੀ ਸ਼ੁਰੂ ਸ਼ੁਰੂ 'ਚ, ਇਹ ਜਦੋਂ ਸਾਡੇ ਫਾਸਟ ਖਿਡਾਰੀ, ਕਿਉਂਕਿ ਮੇਰੀ ਬਾਸਕਟਬਾਲ ਦੀ ਦੂਜੀ ਟੀਮ ਵੀ ਗਈ ਸੀ, ਨੈਸ਼ਨਲ ਚੈਂਪੀਅਨਸ਼ਿਪ ਤੋਂ ਸਿਲਵਰ ਜਿੱਤ ਕੇ ਆਈ ਹੈ ਬੋਇਜ਼ ਦੀ ਟੀਮ, ਅਤੇ ਉਹਨਾਂ ਦੇ ਵਿੱਚ ਜਦੋਂ ਇਹ ਫਾਸਟ ਖਿਡਾਰੀਆਂ ਦੇ ਨਾਲ ਖੇਡਦਾ ਸੀ, ਕਈ ਵਾਰੀ ਘਬਰਾ ਜਾਂਦਾ ਸੀਗਾ, because obviously special ਹੋਣ ਕਰਕੇ ਥੋੜ੍ਹੀ ਜਿਹੀ ਇਹਨਾਂ ਦੀ ਹੁੰਦੀ ਹੈ ਪ੍ਰੋਬਲਮ। ਬਟ ਹੌਲੀ ਹੌਲੀ ਜਦੋਂ ਮੈਂ ਇਹਨੂੰ ਕੌਨਫੀਡੈਂਸ ਬਿਲਡ ਕੀਤਾ ਕਿ ਤੂੰ ਘਬਰਾਉਣਾ ਨਹੀਂ ਹੈ, ਤੇਰੇ ਨਾਲ ਜਿੰਨਾ ਮਰਜ਼ੀ ਕੋਈ ਫਾਸਟ ਹੈਗਾ, ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਤੁਸੀਂ ਫਾਸਟ ਖੇਡੋ ਤਾਂ ਹੀ ਤੁਸੀਂ ਜਿੱਤ ਸਕਦੇ ਹੋ। ਮੇਨ ਕੀ ਹੈ ਕਿ ਤੁਸੀਂ ਟੈਕਟਿਕਸ ਵਰਤਣੇ ਆ, ਟੈਕਨੀਕ ਵਰਤਣੇ ਆ ਕਿ ਕਿੱਥੇ ਤੁਸੀਂ ਖੜ੍ਹੇ ਹੋਗੇ, ਤੁਹਾਨੂੰ ਬਾਲ ਦਾ ਪਾਸ ਪ੍ਰੋਪਰ ਮਿਲੇਗਾ ਅਤੇ ਤੁਸੀਂ ਉੱਥੋਂ ਹੀ ਸ਼ੂਟ ਕਰਨਾ ਹੈਗਾ। ਅਫੈਂਸ ਅਤੇ ਡਿਫੈਂਸ ਦੇ ਵਿੱਚ ਇਹਨਾਂ ਨੂੰ ਹੋਰ ਥੋੜ੍ਹਾ ਜਿਹਾ ਇੰਪਰੂਵ ਕਰਾਂਗੇ ਅਤੇ ਆਉਣ ਵਾਲੇ ਜਿਹੜੇ ਸਪੈਸ਼ਲ ਓਲੰਪਿਕਸ ਭਾਰਤ ਦੇ ਸਿਲੈਕਸ਼ਨਸ ਹੋਣਗੀਆਂ, ਮੈਨੂੰ ਪੂਰੀ ਆਸ ਹੈ ਕਿ ਇਹ ਦੁਬਾਰਾ ਫਿਰ ਸਿਲੈਕਟ ਹੋ ਕੇ ਵਰਲਡ ਲੈਵਲ ਤੱਕ ਜਾਏਗਾ।
ਮੈਮ, ਜਦੋਂ ਕੋਈ ਵੀ
ਇਹਨਾਂ ਨੂੰ ਥੋੜ੍ਹਾ ਜਿਹਾ ਰੈਗੂਲਰ ਪ੍ਰੈਕਟਿਸ ਦੀ ਲੋੜ ਹੁੰਦੀ ਆ, ਜ਼ਿਆਦਾ ਮਿਹਨਤ ਦੀ ਲੋੜ ਹੁੰਦੀ ਆ ਅਤੇ ਇਹਨਾਂ 'ਤੇ ਇੱਕ ਇੱਕ ਸਕਿੱਲ 'ਤੇ ਵਰਕ ਕਰਨ ਦੀ ਲੋੜ ਹੁੰਦੀ ਹੈ। ਇੱਕੋ ਦਮ ਹੀ ਨਹੀਂ ਤੁਸੀਂ ਸਾਰੀ ਗੇਮ ਇਹਨਾਂ 'ਤੇ ਥੋਪ ਸਕਦੇ, ਹਰ ਇੱਕ ਸਕਿੱਲ ਇਹਨਾਂ ਨੂੰ ਵਾਰੀ ਵਾਰੀ ਸਿਖਾਉਣੇ ਪੈਂਦੇ ਆ, ਫਿਰ ਇਹਨਾਂ ਨੂੰ ਕਲੈਕਟਿਵਲੀ ਗੇਮ ਦੇ ਵਿੱਚ ਪਾਉਣਾ ਚਾਹੀਦਾ ਹੈਗਾ ਅਤੇ ਇਹ ਕਰ ਸਕਦੇ ਆ। ਇਹਨਾਂ 'ਚ ਬਹੁਤ ਕਾਬਲੀਅਤ ਹੈਗੀ ਹੈ, ਸਿਰਫ ਸਾਨੂੰ ਆਪਣੇ 'ਤੇ ਕੌਨਫੀਡੈਂਸ ਹੋਣਾ ਚਾਹੀਦਾ ਕਿ ਅਸੀਂ ਕਰਵਾ ਸਕਦੇ ਹਾਂ ਅਤੇ ਇਹ ਕਰ ਸਕਦੇ ਆ।
ਮੈਮ, ਜਿੱਦਾਂ ਅਮਰਜੀਤ ਵਰਗੇ ਅਨੇਕਾਂ ਹੀ ਨੌਜਵਾਨ ਜਿਹੜੇ ਸਪੈਸ਼ਲ ਬੱਚੇ ਹੈਗੇ, ਪਿੰਡਾਂ ਵਿੱਚ ਘਰਾਂ 'ਚ ਅੱਜ ਵੀ ਰਹਿ ਰਹੇ ਆ, ਬਟ ਉਹਨਾਂ ਨੂੰ ਕੋਈ ਮੌਕਾ ਨਹੀਂ।
ਇੱਕ ਤੁਹਾਡਾ ਸਵਾਲ ਜਿਹੜਾ ਬਾਰ-ਬਾਰ ਆ ਰਿਹਾ ਨਾ ਕਿ ਤੁਸੀਂ ਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਇੰਡੀਆ ਗੌਰਮੈਂਟ ਨੂੰ ਵੀ ਕਹਿਣਾ ਚਾਹੁੰਦਾ, ਸਟੇਟਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਡਿਸਕ੍ਰਿਮੀਨੇਸ਼ਨ ਸਾਡਾ ਸੰਵਿਧਾਨ ਨਹੀਂ ਅਲਾਉ ਕਰਦਾ ਕਿਸੇ ਤਰੀਕੇ ਦੀ ਵੀ ਡਿਸਕ੍ਰਿਮੀਨੇਸ਼ਨ ਸਿਟੀਜ਼ਨ ਦੇ ਨਾਲ, ਕਿਉਂਕਿ ਇਹ ਵਾਰਸ ਹੈਗੇ ਆ ਦੇਸ਼ ਦੇ, ਵਾਰਸ ਹੈਗੇ ਆ ਪੰਜਾਬ ਦੇ, ਲੋਕਤੰਤਰ ਦੇਸ਼ ਦੇ ਵਿੱਚ ਵਾਕਈ ਹੀ ਉਹ ਉਸ ਪੈਰਾਮੀਟਰ ਤੇ ਇਹ ਦੇਸ਼ ਕੰਮ ਕਰ ਰਿਹਾ ਹੈਗਾ। ਤੇ ਮੈਂ ਵਧਾਈਆਂ ਦਿੰਦਾ ਤੇ ਸਮੁੱਚੀ ਪ੍ਰੈਸ, ਤੁਸੀਂ ਅਲੱਗ-ਅਲੱਗ ਜਗ੍ਹਾ ਤੋਂ ਆਏ ਆ, ਇਹਨਾਂ ਬੱਚਿਆਂ ਦੀ ਕਲਾ ਨੂੰ ਸੰਸਾਰ ਦੇ ਸਾਹਮਣੇ ਰੱਖਣ ਲਈ ਮੈਂ ਸਮੁੱਚੀ ਪ੍ਰੈਸ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਟੀਮ ਵੱਲੋਂ ਪ੍ਰਭ ਆਸਰਾ ਦੀ ਧੰਨਵਾਦ ਕਰਦਾ ਹੈ ਕਿ ਬੱਚੇ ਦੇ ਅੰਦਰ ਦ੍ਰਿੜਤਾ ਬਹੁਤ ਹੈ, ਜਿੱਥੇ ਲਗਾ ਦਿੱਤਾ ਉੱਥੇ ਲੱਗ ਜਾਂਦਾ। ਤੇ ਇਹ ਚੀਜ਼ ਬੱਚੇ ਨੂੰ ਯੂ ਐਸ ਏ ਤੱਕ ਲੈ ਗਈ ਹੈ ਤੇ ਯੂ ਐਸ ਏ ਤੱਕ ਲੈ ਕੇ ਨਹੀਂ ਗਈ, ਬਲਕਿ ਉੱਥੇ ਇਹਨੂੰ ਇਹ ਮੈਡਲ ਜਿੱਤਣ ਦੇ ਲਈ ਵੀ ਕੈਪੇਬਲ ਬਣਾ ਦਿੱਤਾ। ਇਹਦੇ ਪਿੱਛੇ ਇਹਦੀ ਕੰਸਿਸਟੈਂਸੀ, ਇਹਦੀ ਦ੍ਰਿੜਤਾ, ਲਗਾਤਾਰ ਮਿਹਨਤ, ਦ੍ਰਿੜਤਾ, ਹੌਸਲਾ, ਇਹ ਹਰ ਇੱਕ ਇਨਸਾਨ ਨੂੰ ਇਹ ਮੈਸੇਜ ਦੇ ਰਿਹਾ ਹੈ ਬੱਚਾ ਕਿ ਤੁਹਾਨੂੰ ਵੀ ਉੱਥੇ ਪਹੁੰਚਾ ਸਕਦਾ ਹੈ, ਤੁਹਾਨੂੰ ਵੀ ਇੰਟਰਨੈਸ਼ਨਲ ਪਲੇਟਫਾਰਮ ਤੇ ਲਿਜਾ ਸਕਦਾ ਹੈ, ਜੇ ਤੁਸੀਂ ਵੀ ਇਸ ਤਰੀਕੇ ਨਾਲ ਮਿਹਨਤ ਕਰੋ।